ਰਵਿ ਚੰਦ ਦੀਪਕ ਪਵਨ ਤਾਰਕ ਮੰਡਲ
ਜਨਕ ਮੋਤੀ।
ਧੂਪ ਮਲ ਆਨਲ ਪਵਨ ਚਵਰੋ ਕਰੇ ਸਗਲ ਮਨ ਰਾਈ ਫੁਲੰਤ ਜੋਤੀ। ਕੈਸੀ ਆਰਤੀ ਹੋਏ ਭਵ ਖੰਡਨਾ ਤੇਰੀ ਆਰਤੀ, ਅਨਹਦ ਸ਼ਬਦ ਵਜੰਤ ਭੇਰੀ। ਸਹਸ ਤਵ ਨੈਣ ਨੈਣ ਹੈ ਤੋਹਿ ਕੋ, ਸਹਸ ਮੂਰਤ ਨਾਹੀ ਤੋਹੀ। ਸਹਸ ਪਦ ਬਿਮਲ ਨਾਹੀ ਗਤ ਗੰਧ ਬਿਨ, ਸਹਸ ਤਵ ਗੰਧ ਬਿਨ ਚਲਤ ਮੋਹੀ। ਸਭ ਮੈਂ ਜੋਤ ਜੋਤ ਹੈ ਸੋਈ, ਤਿਸ ਤੈ ਚਾਨਣ ਸਭ ਮੈਂ ਚਾਨਣ ਹੋਈ। ਗੁਰ ਸਾਖੀ ਜੋਤ ਪ੍ਰਗਟ ਹੋਈ, ਜੋ ਤਿਸ ਭਾਵੈ ਸੋ ਆਰਤੀ ਹੋਈ। ਹਰ ਚਰਨ ਕਮਲ ਮਕਰੰਦ ਲੋਭਿਤ ਮਨ ਅਨਦਿਨ ਮੋਹੈ ਆਹੀ ਪਿਆਸਾ। ਕਿਰਪਾ ਜਲ ਦੇਹ ਨਾਨਕ ਸਾਰੰਗ ਕੋ ਹੋਏ ਜਾਤੀ ਤੇਰੇ ਨਾਮ ਵਾਸਾ। ਨਾਮ ਤੇਰੋ ਆਰਤੀ ਮਜਨ ਮੁਰਾਰੀ, ਹਰ ਕੇ ਨਾਮ ਬਿਨ ਝੂਠੀ ਸਗਲ ਪਸਾਰੀ। ਨਾਮ ਤੇਰੋ ਆਸਣੋ, ਨਾਮ ਤੇਰੋ ਉਰਸਾ, ਨਾਮ ਤੇਰਾ ਕੇਸਰੋ ਲੇ ਛਿਟਕਾਰੀ। ਨਾਮ ਤੇਰਾ ਅੰਬੋਲਾ, ਨਾਮ ਤੇਰੋ ਚੰਦਨੋ, ਘਸ ਜਪੇ ਨਾਮ ਲੈ ਤੁਝ ਹੈ ਕੋ ਚਾਰੀ। ਨਾਮ ਤੇਰਾ ਦੀਵਾ, ਨਾਮ ਤੇਰੋ ਬਾਤੀ, ਨਾਮ ਤੇ ਤੇਲ ਲੈ ਮਾਹੈ ਪਸਾਰੀ। ਨਾਮ ਤੇਰੇ ਕੀ ਜੋਤ ਲਗਾਈ, ਭਇਓ ਉਜਿਆਰੂ ਭਵਨ ਸਗਲਾਰੀ। ਨਾਮ ਤੇਰੋ ਤਾਗਾ, ਨਾਮ ਫੂਲ ਮਾਲਾ, ਭਾਰ 18 ਸਗਲ ਜੁਠਾਰੀ। ਤੇਰੋ ਕੀਆ ਤੁਝਹਿ ਕਿਆ ਅਰਪਉ, ਨਾਮ ਤੇਰਾ ਤੂਹੀ ਚਵਰ ਡੁਲਾਰੀ। 10 8 8 60 ਚਾਰੀ ਖਾਣੀ, ਇਹ ਵਰਤਨ ਹੈ ਸਗਲ ਸੰਸਾਰੀ। ਕਹਿ ਰਵਿਦਾਸ ਨਾਮ ਤੇਰੋ ਆਰਤੀ, ਸਤਨਾਮ ਹੈ ਭੋਗ ਦੁਆਰੀ। ਧੂਪ ਦੀਪ ਕ੍ਰਿਤ ਸਾਜ ਆਰਤੀ, ਵਾਰਣ ਜਾਉ ਕਮਲਾਪਤੀ। ਮੰਗਲਾ ਹਰ ਮੰਗਲਾ, ਮੰਗਲਾ ਹਰ ਮੰਗਲਾ, ਨਿਤ ਮੰਗਲ ਰਾਜਾ ਰਾਮ ਰਾਈ ਕੋ। ਦੂਤ ਮੰਜੀਅਰਾ ਨਿਰਮਲ ਬਾਤੀ, ਤੂੰ ਹੀ ਨਿਰੰਜਨ ਕਮਲਾਪਤੀ। ਰਾਮ ਭਗਤ ਰਾਮਾਨੰਦ ਜਾਣੈ, ਪੂਰਨ ਪਰਮਾਨੰਦ ਬਖਾਨੈ। ਮਦਨ ਮੂਰਤ ਪੈ ਤਾਰ ਗੋਬਿੰਦੀ, ਸੈਣ ਪੜੈ ਭਜ ਪਰਮਾਨੰਦੀ। ਸੁਣ ਸੰਧਿਆ ਤੇਰੀ ਦੇਵ ਦਿਵਾਕਰ, ਅਦ ਪਦ ਆਦ ਸਮਾਈ। ਸਿੱਧ ਸਮਾਧ ਅੰਤ ਨਹੀਂ ਪਾਇਆ, ਲਾਗ ਰਹੇ ਸਰਣਾਈ। ਲੇਹੁ ਆਰਤੀ ਹੋ ਪੁਰਖ ਨਿਰੰਜਨ, ਸਤਿਗੁਰ ਪੂਜੋ ਪਾਈ। ਠਾਢਾ ਬ੍ਰਹਮਾ ਨਿਗਮ ਵਿਚਾਰੈ, ਅਲਖ ਨ ਲਖਿਆ ਜਾਈ। ਤਤ ਤੇਲ ਨਾਮ ਕੀਆ ਬਾਤੀ, ਦੀਪਕ ਦੇ ਉਜਿਆਰਾ। ਜੋਤ ਲਾਈ ਜਗਦੀਸ਼ ਜਗਾਇਆ, ਬੂਝੈ ਬੂਝਣਹਾਰਾ। ਪੰਚੇ ਸ਼ਬਦ ਅਨਾਹਦ ਬਾਜੇ, ਸੰਗੇ ਸਾਰੰਗ ਪਾਣੀ। ਕਬੀਰ ਦਾਸ ਤੇਰੀ ਆਰਤ ਕੀਨੀ, ਕਬੀਰ ਦਾਸ ਤੇਰੀ ਆਰਤ ਕੀਨੀ। ਨਿਰੰਕਾਰ ਨਿਰਬਾਣੀ। ਗੋਪਾਲ ਤੇਰਾ ਆਰਤਾ, ਦਿਆਲ ਤੇਰਾ ਆਰਤਾ, ਗੋਪਾਲ ਤੇਰਾ ਆਰਤਾ, ਦਿਆਲ ਤੇਰਾ ਆਰਤਾ। ਜੋ ਜਨ ਤੁਮਰੀ ਭਗਤ ਕਰੰਤੇ, ਤਿਨ ਕੇ ਕਾਜ ਸਵਾਰਤਾ। ਗੋਪਾਲ ਤੇਰਾ ਆਰਤਾ, ਦਿਆਲ ਤੇਰਾ ਆਰਤਾ। ਦਾਲ ਸੀਧਾ ਮਾਂਗੋ ਘੀਓ, ਹਮਰਾ ਖੁਸ਼ੀ ਕਰੈ ਨਿਤ ਜੀਓ। ਬਨੀਆ ਸਾਜਨ ਨੀਕਾ, ਅਨਾਜ ਮੰਗੋ ਸਤ ਸੀਕਾ। ਗਉ ਭੈਸ ਮੰਗੋ ਲਾਵੇਰੀ, ਇਕ ਤਾਜਨ ਤੁਰੇ ਚੰਗੇਰੀ। ਘਰ ਕੀ ਗੇਹਨ ਚੰਗੀ, ਜਨ ਧੰਨਾ ਲੇਵੈ ਮੰਗੀ। ਗੋਪਾਲ ਤੇਰਾ ਆਰਤਾ, ਦਿਆਲ ਤੇਰਾ ਆਰਤਾ। ਜੋ ਜਨ ਤੁਮਰੀ ਭਗਤ ਕਰੰਤੇ, ਤਿਨ ਕੇ ਗੋਪਾਲ ਤੇਰਾ ਆਰਤਾ, ਦਿਆਲ ਤੇਰਾ ਭੂਖੇ ਭਗਤ ਨ ਕੀਜੈ, ਯਹ ਮਾਲਾ ਆਪਣੀ ਲੀਜੈ।
ਕਾਜ ਸਵਾਰਤਾ। ਆਰਤਾ।
ਹਉ ਮਾਂਗੋ ਸੰਤਨ ਰੇਣਾ, ਮੈਂ ਨਾਹੀ ਕਿਸੀ ਕਾ ਦੇਣਾ। ਮਾਧੋ ਕੈਸੀ ਬਣਤ ਸੰਗੇ, ਆਪਨ ਦੇ ਨ ਲੇਵੋ ਮੰਗੇ। ਦੁਇ ਸੇਰ ਮਾਂਗੋ ਚੂਨਾ, ਪਉ ਘੀਓ ਸੰਗ ਲੂਨਾ। ਅਧ ਸੇਰ ਮਾਂਗੋ ਦਾਲੇ, ਮੋਕੋ ਦੋਨੋਂ ਵਕਤ ਖਾਟ ਮਾਂਗੋ ਚੌਪਾਈ, ਸਰਹਾਣਾ ਔਰਤ ਲਾਏ।
ਜਵਾਲੇ।
ਉਪਰ ਕੋ ਮਾਂਗੋ ਖੀਂਦਾ, ਤੇਰੀ ਭਗਤ ਕਰੈ ਜਨ ਲੀਂਦਾ। ਮੈਂ ਨਾਹੀ ਕੀਤਾ ਲੱਭੋ, ਇਕ ਨਾਉ ਤੇਰਾ ਮੈਂ ਬੱਬੋ। ਕਹਿ ਕਬੀਰ ਮਨ ਮਾਨਿਆ, ਮਨ ਮਾਨਿਆ ਤੈ ਹਰ ਜਾਣਿਆ। ਸਵਈਆ। ਯਾ ਤੇ ਪਰਸਾਨਾ ਪਾਈ ਹੈ ਮਹਾ ਮਨ, ਦੇਵਨ ਕੀ ਤਪ ਮੈਂ ਸੁਖ ਜਗ ਕੋ ਰਾਹਿ ਕਬਿ ਦਰ ਭਵ ਤਾਪ ਹਰੈ, ਮਿਲ ਧਿਆਨ ਹਰਿ ਝਾਲਰ ਤਾਲ ਮਰਦੰਗ ਉਪੰਗ ਰਬਾਬਲੀ ਸੁਰ ਸਾਜ ਕਿੰਨਰ ਗੰਧਰਵ ਗਾਨ ਕਰ ਗਾਨ ਛਾਜ ਅਪਛਾਰ।
ਪਾਵੈ। ਗਾਵੈ। ਮਿਲਾਵੈ।
ਆਰਤੀ ਕੋਟ ਕਰੈ ਸੁਰ ਸੁੰਦਰ, ਭੀਖ ਪੁਰੰਦਰ
ਕੇ ਬਲ ਜਾਵੈ।
ਦੌਲਤ ਦਛਨ ਦੇ ਕਾ ਪ੍ਰਦਛਨ, ਬਾਲਮ ਕੁੰਕਮ ਅਛਤ ਹੋਤ ਕੋਲਾਹਲ ਦੇਵਪੁਰੀ ਮਿਲ ਦੇਵਨ ਕੇ ਕੁਲ ਮੰਗਲ ਹੇ ਰਵ ਹੇ ਸਸ ਹੇ ਕਰੁਣਾ ਨਿਧ, ਮੇਰੀ ਅਬ ਬੇਨਤੀ ਸੁਨ ਔਰ ਨ ਮੰਗਤ ਹੋ ਤੁਮ ਤੇ ਕਛੁ, ਚਾਹਤ ਹੋ ਚਿਤ ਮੈਂ ਸੋਈ ਸ਼ਤਰਨ ਸੁਅਤ ਹੀਰਨ ਭੀਤਰ, ਜੂਝ ਮਰੋ ਤਉ ਸਾਜ ਸੰਤ ਸਹਾਇ ਸਦਾ ਜਗ ਮਾਹੀ, ਕਿਰਪਾ ਕਰ ਸ਼ਾਮ ਇਹ ਬਰ ਪਾਇ ਗਏ ਜਬ ਤੇ ਤੁਮਰੇ, ਤਬ ਤੇ ਕੋ ਆਂਖ ਤਰੇ ਨਹਿ ਆਨਿਓ।
ਲਾਵੈ। ਗਾਵੈ। ਲੀਜੈ। ਕੀਜੈ। ਪਤੀਜੈ। ਦੀਜੈ।
ਰਾਮ ਰਹੀਮ ਪੁਰਾਨ ਅਨੇਕ ਕਹੈ ਮਤ ਏਕ ਨ ਸਿਮਰਤ ਸਾਸਤਰ ਵੇਦ ਸਭੈ ਬਹੁ ਏਕ ਕਹੈ ਹਮ ਏਕ ਨ ਜਾਣਿਓ।
ਮਾਨਿਓ।
ਸ੍ਰੀ ਅਸਿਪਾਨ ਕਿਰਪਾ ਤੁਮਰੀ ਕਰ, ਮੈਂ ਨ ਕਿਹੋ ਸਭ ਤੋਹਿ ਬਖਾਨਿਓ। ਦੋਹਰਾ। ਸਗਲ ਦੁਆਰ ਕੋ ਛਾਡ ਕੈ ਗਇਓ ਤੁਹਾਰੋ ਦੁਆਰ। ਬਾਹ ਗਏ ਕੀ ਲਾਜ ਅਸ ਗੋਬਿੰਦ ਦਾਸ
ਤੁਹਾਰ।
ਐਸੀ ਝੰਡ ਪ੍ਰਤਾਪ ਤੇ ਦੇਵਨ ਬੜੁ ਪ੍ਰਤਾਪ। ਤੀਨ ਲੋਕ ਜੈ ਜੈ ਕਰੈ ਸਤ ਜਾਪ।
ਨਾਰਾਇਣ ਨਾਮ
ਐਸੀ ਝੰਡ ਪ੍ਰਤਾਪ ਤੇ ਦੇਵਨ ਬੜੁ ਪ੍ਰਤਾਪ। ਤੀਨ ਲੋਕ ਜੈ ਜੈ ਕਰੈ ਨਾਰਾਇਣ ਆਪ।
ਨਾਮ ਸਤ ਜਾਪ।
ਚਤੁਰ ਚਕਰਵਰਤੀ ਚਤੁਰ ਚਕਰ ਭੁਗਤੀ, ਸੁਯੰਭਉ ਸੁਭਉ ਸਰਬਦਾ ਸਰਬ ਜੁਗਤੀ, ਦੁਖਾਲੰ ਪ੍ਰਣਾਸੀ ਦਿਆਲੰ ਸਰੂਪੇ, ਸਦਾ ਅੰਗ ਸੰਗੇ ਅਭੰਗੰ ਵਿਭੂਤੀ।
ਤੁਧ ਆਗੈ ਅਰਦਾਸ ਹਮਾਰੀ,
ਜੀਉ ਪਿੰਡ ਸਭ ਤੇਰਾ।
ਤੁਧ ਆਗੈ
ਅਰਦਾਸ ਹਮਾਰੀ, ਜੀਉ ਪਿੰਡ ਸਭ ਤੇਰਾ।
ਵਾਹਿਗੁਰੂ ਕਹੋ
ਨਾਨਕ ਸਭ ਤੇਰੀ ਵਡਿਆਈ, ਕੋਈ ਨਾਮ ਨ ਜਾਣੈ ਵਾਹਿਗੁਰੂ।
ਮੇਰਾ।
ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ। ਤੀਨ ਨੇ ਤਾਪ ਨਿਵਾਰਨ ਹਾਰਾ, ਦੁਖ ਹੰਤਾ ਸੁਖ ਰਾਸ, ਤਾ ਕੋ ਬਿਘਨ ਨ ਕੋ ਲਾਗੈ, ਜਾਂ ਕੀ ਪ੍ਰਭ ਆਗੇ ਅਰਦਾਸ। ਦੁਇ ਕਰ ਜੋਰ ਕਰੂੰ ਅਰਦਾਸ, ਤੁਧ ਭਾਣੀ ਤਾਂ ਆਣੈ ਰਾਸ, ਬਿਰਥੀ ਕਦੇ ਨ ਹੋਵਈ ਜਨ ਕੀ ਅਰਦਾਸ। ਨਾਨਕ ਜੋਰ ਗੋਬਿੰਦ ਕਾ ਪੂਰਨ ਗੁਣ ਤਾਸ। ਅਰਦਾਸ। ਇੱਕ ਓੰਕਾਰ ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਵਾਰ ਸ੍ਰੀ ਭਗਉਤੀ ਜੀ ਕੀ ਪਾਤਸ਼ਾਹੀ 10ਵੀਂ। ਪ੍ਰਥਮ ਭਗਉਤੀ ਸਿਮਰ ਕੈ ਗੁਰੂ ਨਾਨਕ ਲਈ ਧਿਆਏ, ਫਿਰ ਅੰਗਦ ਗੁਰ ਤੇ ਅਮਰਦਾਸ ਰਾਮਦਾਸ ਹੋਣਾ ਜੀ ਸਹਾਇ। ਅਰਜਨ ਹਰਗੋਬਿੰਦ ਨਉ ਸਿਮਰੋ ਸਿਮਰ ਸ੍ਰੀ ਹਰਿ ਰਾਏ। ਸ੍ਰੀ ਹਰਿ ਕ੍ਰਿਸ਼ਨ ਸਾਹਿਬ ਜੀ ਧਿਆਈਐ, ਜਿਸ ਡਿਠਿਆ ਸਭ ਦੁਖ ਜਾਏ। ਤੇਗ ਬਹਾਦਰ ਸਿਮਰਿਐ ਕਰੁਣਾ ਨਿਧਿ ਆਵੈ ਧਾਇ। ਸਭ ਥਾਈ ਹੋਣਾ ਜੀ ਸਹਾਇ, ਸਭ ਥਾਈ ਹੋਣਾ ਜੀ ਸਹਾਇ। ਦਸਵੇਂ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਮਹਾਰਾਜ, ਚਿੱਟਿਆਂ ਬਾਜਾਂ ਵਾਲੇ, ਅੰਮ੍ਰਿਤ ਕੇ ਦਾਤੇ, ਸਰਬੰਸ ਦਾਨੀ, ਸ਼ਮਸ਼ੇਰੇ ਬਹਾਦਰ, ਦੁਸ਼ਟ ਦਮਨ ਪਿਤਾ, ਸਭ ਥਾਈ ਹੋਣਾ ਜੀ ਸਹਾਇ, ਸਭ ਥਾਈ ਹੋਣਾ ਜੀ ਸਹਾਇ। ਦਸਾਂ ਪਾਤਸ਼ਾਹਾਂ ਦੇ ਆਤਮਿਕ ਸਰੂਪ ਗੱਦੀ ਤੇ ਬਿਰਾਜਮਾਨ, ਚਵਰ ਛਤਰ ਤਖਤ ਦੇ ਮਾਲਕ, ਨਾਮ ਬਾਣੀ ਕੇ ਬੋਹਿਥ, ਕਲਯੁਗ ਕੇ ਜਹਾਜ਼, ਜੁਗੋ ਜੁਗ ਅਟਲ, ਆਦਿ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਪਵਿੱਤਰ ਪਾਠ ਦਰਸ਼ਨ ਉਪਦੇਸ਼ ਦਾ ਧਿਆਨ ਧਰ ਕੇ ਬੋਲਣਾ ਜੀ।
ਵਾਹਿਗੁਰੂ ਸ੍ਰੀ ਵਾਹਿਗੁਰੂ।
ਪੰਜਾਂ ਪਿਆਰਿਆਂ, ਚੌਹਾਂ ਸਾਹਿਬਜ਼ਾਦਿਆਂ, 40 ਮੁਕਤਿਆਂ, ਹਠੀਆਂ, ਜਪੀਆਂ, ਤਪੀਆਂ, ਜਿਨ੍ਹਾਂ ਨਾਮ ਜਪਿਆ, ਵੰਡ ਛਕਿਆ, ਦੇਗ ਚਲਾਈ ਤੇ ਗਵਾਹੀ ਦੇ ਕੇ ਅਣਡਿਠ ਕੀਤਾ, ਤਿਨ੍ਹਾਂ ਪਿਆਰਿਆਂ ਸਚਿਆਰਿਆਂ ਦੀ ਪਵਿੱਤਰ ਕਮਾਈ ਦਾ ਧਿਆਨ ਧਰ ਕੇ ਬੋਲਣਾ ਜੀ।
ਵਾਹਿਗੁਰੂ ਸ੍ਰੀ ਵਾਹਿਗੁਰੂ।
ਜਿਨ੍ਹਾਂ ਸਿੰਘਾਂ ਸਿੰਘਣੀਆਂ ਧਰਮ ਹੇਤ ਸੀਸ ਦਿੱਤੇ, ਬੰਦ ਬੰਦ ਕਟਵਾਏ, ਖੋਪਰੀਆਂ ਲੁਹਾਈਆਂ, ਤਨਾਰਿਆਂ ਨਾਲ ਚਿਰਾਏ ਗਏ, ਉਬਲਦੀਆਂ ਦੇਗਾਂ ਵਿੱਚ ਉਬਾਲੇ ਗਏ, ਗੁਰਦੁਆਰਿਆਂ ਲਈ ਕੁਰਬਾਨੀਆਂ ਕੀਤੀਆਂ, ਧਰਮ ਨਹੀਂ ਹਾਰਿਆ। ਸਿੱਖੀ ਕੇਸਾਂ ਸਵਾਸਾਂ ਸੰਗ ਨਿਭਾਈ, ਪੁਰਾਤਨ ਅਤੇ ਵਰਤਮਾਨ ਸਮੇਂ ਦੇ ਸਿੰਘਾਂ ਸ਼ਹੀਦਾਂ ਦੀ ਪਵਿੱਤਰ ਕਮਾਈ ਦਾ ਧਿਆਨ ਧਰ ਕੇ ਬੋਲਣਾ ਜੀ।
ਵਾਹਿਗੁਰੂ ਸ੍ਰੀ ਵਾਹਿਗੁਰੂ।
ਬਾਬਾ ਗੁਰਦਿੱਤਾ ਦੀਨ ਦੁਨੀ ਦਾ ਟਿੱਕਾ, ਜੋ ਵਰ ਮੰਗਿਆ ਸੋ ਵਰ ਦਿੱਤਾ। ਬਾਬਾ ਕਰਤਾ ਹਰਿ ਰਾਏ, ਸਭ ਥਾਈ ਹੋਣਾ ਜੀ ਸਹਾਇ। ਗੁਰਸੰਗਤ ਸਾਹਿਬ ਸੁੱਚੀ ਦਾੜ੍ਹੀ, ਬਾਬਾ ਸ੍ਰੀ ਚੰਦ ਜੀ, ਬਾਬਾ ਲਖਮੀ ਦਾਸ ਜੀ, ਬਾਬਾ ਬੁੱਢਾ ਜੀ, ਗੁਰੂ ਨਾਨਕ ਨਿਰਵਾਣ ਜੀ ਕੇ ਪਵਿੱਤਰ ਚਰਨ ਕਮਲੋਂ ਕਾ ਧਿਆਨ ਧਰ ਕੇ ਬੋਲਣਾ ਜੀ।
ਵਾਹਿਗੁਰੂ ਸ੍ਰੀ ਵਾਹਿਗੁਰੂ।
ਸ੍ਰੀ ਪੰਚ ਪਰਮੇਸ਼ਵਰ ਜੀ ਕੇ ਪਵਿੱਤਰ ਚਰਨ ਕਮਲੋਂ ਕਾ ਧਿਆਨ ਧਰ ਕੇ ਬੋਲਣਾ ਜੀ।
ਵਾਹਿਗੁਰੂ ਸ੍ਰੀ ਵਾਹਿਗੁਰੂ।
ਪੰਜਾਂ ਤਖਤਾਂ, ਸਰਬੱਤ ਗੁਰਦੁਆਰਿਆਂ, ਸਮੂਹ ਤੀਰਥ ਇਸ਼ਨਾਨੋਂ ਕਾ ਧਿਆਨ ਧਰ ਕੇ ਬੋਲਣਾ ਜੀ।
ਵਾਹਿਗੁਰੂ ਸ੍ਰੀ ਵਾਹਿਗੁਰੂ।
ਪ੍ਰਥਮੇ ਸਰਬੱਤ ਖਾਲਸਾ ਜੀ ਕੀ ਅਰਦਾਸ। ਸਰਬੱਤ ਖਾਲਸਾ ਜੀ ਕੋ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ।
ਨਾਮ ਚਿਤੇ ਆਵੇ, ਚਿਤੇ ਆਵਣ ਕਾ ਸਦਕਾ ਸਰਬ ਸੁਖ ਹੋਵੈ। ਜਹਾਂ ਜਹਾਂ ਰੱਛਿਆ ਰਿਆਇਤ, ਦੇਗ ਤੇਗ ਫਤਿਹ, ਬਿਰਦ ਕੀ ਪੈਜ, ਪੰਥ ਕੀ ਜੀਤ। ਸਾਹਿਬ ਜੀ ਸਹਾਇ, ਖਾਲਸਾ ਜੀ ਕੇ ਬੋਲ ਬਾਲੇ, ਬੋਲਣਾ ਜੀ।
ਵਾਹਿਗੁਰੂ ਸ੍ਰੀ ਵਾਹਿਗੁਰੂ।
ਬਖਸ਼ੋ ਜੀ ਸਿੱਖਾਂ ਨੂੰ ਸਿੱਖੀ ਦਾਨ, ਕੇਸ ਦਾਨ, ਰਹਿਤ ਦਾਨ, ਵਿਵੇਕ ਦਾਨ, ਵਸਾਹੋ ਦਾਨ, ਭਰੋਸਾ ਦਾਨ, ਦਾਨਾ ਸਿਰ ਦਾਨ, ਨਾਮ ਦਾਨ। ਸ੍ਰੀ ਅੰਮ੍ਰਿਤਸਰ ਸਾਹਿਬ ਜੀ ਕੇ ਦਰਸ਼ਨ ਇਸ਼ਨਾਨ, ਚੌਂਕੀਆਂ ਝੰਡੇ ਬੁੰਗੇ ਜੁਗੋ ਜੁਗ ਅਟਲ। ਧਰਮ ਕਾ ਜੈਕਾਰ, ਬੋਲਣਾ ਜੀ।
ਵਾਹਿਗੁਰੂ ਸ੍ਰੀ ਵਾਹਿਗੁਰੂ।
ਹੇ ਨਿਮਾਣਿਆਂ ਦੇ ਮਾਣ, ਨਿਤਾਣਿਆਂ ਦੇ ਤਾਣ, ਨਿਓਟਿਆਂ ਦੀ ਓਟ, ਨਿਪੱਤਿਆਂ ਦੀ ਪੱਤ, ਨਿਗਤਿਆਂ ਦੀ ਗਤ, ਨਿਧਰਿਆਂ ਦੇ ਧਰ, ਨਿਆਸਰਿਆਂ ਦੇ ਆਸਰੇ, ਦੀਨ ਦਿਆਲ ਕਰਨ ਕਾਰਨ, ਪਤਿਤ ਪਾਵਨ ਭਗਤ ਵਛਲ, ਦੀਨਾ ਬੰਧੂ ਕਿਰਪਾ ਨਿਧਾਨ ਅੰਤਰਜਾਮੀ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ, ਨਿਰੰਕਾਰ ਗੁਰੂ ਗੋਬਿੰਦ ਸਿੰਘ ਮਹਾਰਾਜ, ਅਕਾਲ ਪੁਰਖ ਸਰੂਪ, ਜੋਤੀ ਸਰੂਪ, ਗਿਆਨ ਸਰੂਪ, ਨਿਰਗੁਣ ਸਰਗੁਣ ਸਰੂਪ, ਨਿਰਗੁਣ ਆਪ ਸਰਗੁਣ ਭੀ ਓਹੀ, ਕਲਾ ਧਾਰ ਜਿਨ ਸਗਲੀ ਮੋਹੀ, ਆਦਿ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀਓ, ਗੱਦੀ ਤੇ ਵਿਰਾਜਮਾਨ ਸੁਭਾਏਮਾਨ ਪਾਤਸ਼ਾਹ ਜੀਓ। ਆਪ ਜੀ ਹੀ ਘਟ ਘਟ ਕੇ ਅੰਤਰ ਕੀ ਜਾਣਤ, ਭਲੇ ਬੁਰੇ ਕੀ ਪੀਰ ਪਛਾਨਤ, ਕਰਨ ਕਰਾਵਨ ਹਾਰ ਸੁਆਮੀ, ਸਗਲ ਘਟਾ ਕੇ ਅੰਤਰ ਜਾਮੀ, ਉਦਮ ਮਤ ਪ੍ਰਭ ਅੰਤਰ ਜਾਮੀ, ਜਿਉ ਪ੍ਰੇਰੇ ਤਿਉ ਕਰਨਾ ਦੇ ਮਹਾਵਾਕਾਂ ਅਨੁਸਾਰ। ਕਬੀਰ ਸੇਵਾ ਕੋ ਦੋਇ ਭਲੇ, ਏਕ ਸੰਤ ਏਕ ਰਾਮ, ਰਾਮ ਜੋ ਦਾਤਾ ਮੁਕਤ ਕੋ, ਸੰਤ ਜਪਾਵੈ ਨਾਮ।
ਸੰਤ ਜਪਾਵੈ
ਲੱਖ ਖੁਸ਼ੀਆਂ ਪਾਤਸ਼ਾਹੀਆਂ ਜੇ ਸਤਿਗੁਰੂ ਨਜ਼ਰ ਕਰੇ, ਨਿਮਕ ਏਕ ਹਰ ਨਾਮ ਦੇ, ਮੇਰਾ ਮਨ ਤਨ ਸੀਤਲ ਹੋਏ ਦੇ ਮਹਾਵਾਕਾਂ ਅਨੁਸਾਰ ਮਹਾਰਾਜ। ਆਪ ਜੀ ਦੀ ਅਪਾਰ ਕਿਰਪਾ ਬਖਸ਼ਿਸ਼ ਰਹਿਮਤ ਹੋਈ ਮਹਾਰਾਜ। ਡੇਰਾ ਸਾਹਿਬ ਵਿਖੇ ਜੋ ਜਲ ਧਾਰਾ ਤਪੱਸਿਆ ਚੱਲ ਰਹੀ ਹੈ ਮਹਾਰਾਜ, ਉਸ ਦੇ ਸੰਬੰਧ ਵਿੱਚ ਇਲਾਕੇ ਦੇ ਭਲੇ ਵਾਸਤੇ, ਨਗਰ ਦੇ ਭਲੇ ਵਾਸਤੇ ਮਹੰਤ ਭੋਲਾ ਦਾਸ ਜੀ ਬੋਰੀ ਵਾਲੇ ਡੇਰਾ ਬਾਬਾ ਭਗਵਾਨ ਦਾਸ ਜੀ ਵਿਖੇ ਮਹਾਰਾਜ ਸੰਤਾਂ ਦੀ ਸ਼ੁਭ ਪ੍ਰੇਰਨਾ ਸਦਕਾ ਧੁਰ ਕੀ ਬਾਣੀ, ਰੱਬੀ ਬਾਣੀ, ਅਕਾਲੀ ਬਾਣੀ, ਧੁਰ ਕੀ ਬਾਣੀ ਆਈ ਤਿਨ ਸਗਲੀ ਚਿੰਤ ਮਿਟਾਈ ਜੀ ਦੇ ਸ੍ਰੀ ਸਹਿਜ ਪਾਠ ਡੇਰਾ ਸਾਹਿਬ ਵਿਖੇ ਮਹਾਰਾਜ ਪ੍ਰਾਰੰਭ ਹਨ। ਆਪ ਜੀ ਦੀ ਅਪਾਰ ਕਿਰਪਾ ਬਖਸ਼ਿਸ਼ ਰਹਿਮਤ ਹੋਈ ਮਹਾਰਾਜ। ਚਾਰ ਪਹਿਰ ਦਿਨ ਸੁਖ ਸੇ ਬਤੀਤ ਹੋਇਆ ਮਹਾਰਾਜ, ਚਾਰ ਪਹਿਰ ਰੈਣ ਰਾਤਰੀ ਆ ਰਹੀ ਹੈ, ਸੁਖ ਸੇ ਬਤੀਤ ਕਰਵਾਉਣੀ, ਸਵਾ ਸਵਾ ਸਾਹਿਬ ਜੀ ਦਾ ਨਾਮ ਜਪਾਉਣਾ, ਨਾ ਵਿਸਰਨਾ ਨਾ ਵਿਸਾਰਨਾ, ਅੰਗ ਸੰਗ ਹੋ ਕੇ ਸਹਾਇਤਾ ਕਰਨੀ ਮਹਾਰਾਜ। ਸੰਧਿਆ ਦੇ ਵੇਲੇ ਨੂੰ ਜਾਣਦੇ ਹੋਏ ਮਹਾਰਾਜ ਆਪ ਜੀ ਦੇ ਹਜ਼ੂਰ ਸੋਦਰ ਰਹਿਰਾਸ ਸਾਹਿਬ ਜੀ ਦੇ ਪਾਠ ਉਪਰੰਤ ਆਰਤੀ ਆਰਤਾ ਦੋਹਰੇ ਸ਼ਬਦ ਕੀਰਤਨ ਕੀਤੇ ਗਏ ਮਹਾਰਾਜ। ਗੁਰਬਾਣੀ ਪੜ੍ਹਦਿਆਂ ਆਰਤੀ ਕਰਦਿਆਂ ਆਪ ਜੀ ਦੀ ਪਾਵਨ ਪਵਿੱਤਰ ਹਜ਼ੂਰੀ ਅੰਦਰ ਰਹਿੰਦਿਆਂ ਬਹਿੰਦਿਆਂ ਗੁਰਬਾਣੀ ਦਾ ਜਾਪ ਕਰਦਿਆਂ ਸੇਵਾਦਾਰ ਪੜ੍ਹੀ ਸੁਣੀ ਗੁਰਬਾਣੀ ਸੱਚਖੰਡ ਦਾ ਸੋਧ ਕੇ ਪ੍ਰਵਾਨ ਕਰਨੀ, ਪੜ੍ਹੀ ਸੁਣੀ ਗੁਰਬਾਣੀ ਦਾ ਮਹਾਤਮ ਨਗਰ ਖੇੜੇ ਦੇ ਸੰਗਤਾਂ ਦੇ ਹਿਰਦਿਆਂ ਤੇ ਵਸਾਉਣਾ, ਕਾਮ ਕ੍ਰੋਧ ਲੋਭ ਮੋਹ ਹੰਕਾਰ ਤੋਂ ਬਚਾਉਣਾ, ਬੀਜਿਆ ਹਰਾ ਕਰਨਾ, ਮਾਲੀ ਮਨੁੱਖੀ ਤੰਦਰੁਸਤੀ ਬਖਸ਼ਿਸ਼ ਕਰਨੀ ਮਹਾਰਾਜ। ਨਗਰ ਖੇੜੇ ਸੁੱਖ ਵਰਤਾਉਣੀ, ਫਸਲ ਵਾੜੀਆਂ ਦੇ ਸਿਰ ਤੇ ਮਿਹਰ ਭਰੇ ਹੱਥ ਰੱਖਣੇ ਮਹਾਰਾਜ। ਦਰੋਂ ਘਰੋਂ ਗੁਰਸਿੱਖੀ ਜੀਵਨ, ਉੱਚਾ ਸੁੱਚਾ ਜੀਵਨ ਬਖਸ਼ਿਸ਼ ਕਰਨਾ, ਨਗਰ ਵਿੱਚ ਆਪਸੀ ਪ੍ਰੇਮ ਪਿਆਰ ਥਵਾਕ ਬਖਸ਼ਿਸ਼ ਕਰਨਾ ਮਹਾਰਾਜ, ਕਿਰਪਾ ਕਰੋ। ਆਈ ਹੋਈ ਸੰਗਤ ਦੀ ਹਾਜ਼ਰੀ ਦਰ ਪ੍ਰਵਾਨ ਕਰੋ, ਕਦਮ ਕਦਮ ਲੇਖੇ ਵਿੱਚ ਲਾਉਣਾ, ਤਿਲ ਫੁੱਲ ਭੇਟਾ ਦਰਗਾਹ ਪ੍ਰਵਾਨ ਕਰਨਾ ਮਹਾਰਾਜ, ਕਿਰਪਾ ਕਰਨੀ ਜੀ।
ਕੌਣ ਬੋਲੀ ਜਾਂਦਾ?
ਹਰ ਧਿਆਨੋ, ਹਰ ਜ਼ਬਾਨੋਂ, ਹਰ ਮੈਦਾਨੋਂ ਫਤਿਹ ਬਖਸ਼ਿਸ਼ ਕਰਨੀ। ਜੋ ਵੀ ਮਹਾਰਾਜ ਸੇਵਾਦਾਰ ਸੇਵਾ ਕਰਦੇ ਐ, ਨਗਰ ਸੇਵਾ ਕਰਦਾ ਮਹਾਰਾਜ, ਸੇਵਾਦਾਰਾਂ ਦੀਆਂ ਸੇਵਾਵਾਂ ਦਰਗਾਹ ਪ੍ਰਵਾਨ ਕਰਨੀਆਂ ਮਹਾਰਾਜ, ਕਿਰਪਾ ਕਰੋ। ਐਸ ਸਥਾਨਾਂ ਦੀ ਚੜ੍ਹਦੀ ਕਲਾ ਕਰਨੀ ਮਹਾਰਾਜ, ਜੋ ਜੀ ਆਵੇ ਸੋ ਰਾਜੀ ਜਾਵੇ ਮਹਾਰਾਜ, ਕਿਰਪਾ ਕਰਨੀ ਮਹਾਰਾਜ। ਸੰਤਾਂ ਨੂੰ ਪਰਉਪਕਾਰੀ ਜੀਵਨ ਬਖਸ਼ਿਸ਼ ਕਰਨਾ, ਭਜਨ ਬੰਦਗੀ ਵਾਲਾ ਜੀਵਨ ਬਖਸ਼ਿਸ਼ ਕਰਨਾ, ਉੱਚਾ ਸੁੱਚਾ ਜੀਵਨ ਬਖਸ਼ਿਸ਼ ਕਰਨਾ ਮਹਾਰਾਜ, ਦਇਆ ਦ੍ਰਿਸ਼ਟੀ ਕਰਨੀ। ਆਪ ਜੀ ਦੇ ਹਜ਼ੂਰ ਮਹਾਰਾਜ ਪਿਛਲੇ ਪਹਿਰ ਦਾ ਲੰਗਰ ਸਜਾ ਕੇ ਹਾਜ਼ਰ ਹੈ। ਅਨੇਕ ਪ੍ਰਕਾਰ ਭੋਜਨ ਬਹੁ ਕੀਏ, ਬਹੁ ਬਿੰਜਨ ਮਿਸਟਾਈ, ਕਰੀ ਪਾਕ ਸੰਤੋਸ਼ ਪਵਿੱਤਰਾ, ਹੁਣ ਲਾਵੋ ਭੋਗ ਹਰਿ ਮਹਾਰਾਜ।
ਨਿਸ਼ਠਾਈ ਪਾਕ ਸੋਚ ਪਵਿੱਤਰਾ ਲਉ ਭੋਗ ਹਰ ਰਾਏ।
ਪ੍ਰਸਾਦਾ ਪਾਣੀ ਸਾਧ ਸੰਗਤ ਵਿੱਚ ਵਰਤਾਉਣ ਦੀ ਆਗਿਆ ਬਖਸ਼ੋ ਜੀ। ਜੋ ਜੀ ਛਕੇ ਆਪ ਜੀ ਦਾ ਪਵਿੱਤਰ ਨਾਮ ਸਤਿਨਾਮ ਸ੍ਰੀ ਵਾਹਿਗੁਰੂ ਦਾ ਜਾਪ ਜਪੇ ਮਹਾਰਾਜ। ਭੰਡਾਰੇ ਅਤੁੱਟ ਵਰਤਨ, ਖਾਵੈ ਖਰਚੈ ਰਲ ਮਿਲ ਭਾਈ, ਤੋਟ ਨ ਆਵੈ ਵਧਦੋ ਜਾਈ, ਤੋਟ ਨ ਆਵੈ ਵਧਦੋ ਜਾਈ ਮਹਾਰਾਜ। ਭੰਡਾਰੇ ਅਤੁੱਟ ਕਰਨ ਟੁੱਟ ਵਰਤਨ ਮਹਾਰਾਜ, ਕਿਰਪਾ ਕਰਨੀ। ਸੇਵਾ ਲੇਖੇ ਲਾਉਣੀ ਮਹਾਰਾਜ, ਕਿਰਪਾ ਕਰੋ। ਆਈ ਹੋਈ ਸੰਗਤ ਦੀ ਹਾਜ਼ਰੀ ਦਰ ਪ੍ਰਵਾਨ ਕਰਕੇ ਹੁਕਮਨਾਮੇ ਬਖਸ਼ੋ ਜੀ, ਹੁਕਮਨਾਮੇ ਤੇ ਚੱਲਣ ਦੀ ਸਮਰੱਥਾ ਬਖਸ਼ੋ। ਵਿਣ ਤੁਧ ਹੋਰ ਜੇ ਮੰਗਣਾ, ਸਿਰ ਦੁੱਖਾਂ ਕੇ ਦੁੱਖ, ਦੇਹ ਨਾਮ ਸੰਤੋਖੀਆ, ਉਤਰੈ ਮਨ ਕੀ ਭੁੱਖ। ਤੇਰੀ ਬਨੈ ਖੁਦਾਈ ਤੂੰ ਬਖਸ਼ੰਦਗੀ, ਸੇਖ ਫਰੀਦੈ ਖੈਰ ਦੀਜੈ ਬੰਦਗੀ, ਖੈਰ ਦੀਜੈ ਬੰਦਗੀ। ਜੇਤਾ ਸਮੁੰਦ ਸਾਗਰ ਨੀਰ ਭਰਿਆ, ਤੇਤੇ ਔਗਣ ਹਮਾਰੀ, ਦਇਆ ਕਰੋ ਕਿਛ ਮਿਹਰਿ ਪਾਵੋ ਡੁੱਬਦੇ ਪੱਥਰ ਤਾਰੀ। ਜੀਅੜਾ ਅਗਨ ਬਰਾਬਰ ਤਪੈ, ਭੀਤਰ ਵਗੈ ਕਾਤੀ, ਪ੍ਰਣਵਤ ਨਾਨਕ ਹੁਕਮ ਪਛਾਣੈ, ਸੁਖ ਹੋਵੈ ਦਿਨ ਰਾਤੀ, ਸੁਖ ਹੋਵੈ ਦਿਨ ਰਾਤੀ। ਇਸ ਨਗਰ ਮੇ ਸੁਖ ਹੋਵੈ ਦਿਨ ਰਾਤੀ। ਕਿਰਪਾ ਕਰੋ ਜੀ। ਸੇਈ ਪਿਆਰੇ ਮੇਲ ਜਿਨ੍ਹਾਂ ਮਿਲਿਆ ਆਪ ਜੀ ਦਾ ਨਾਮ ਚਿਤਾਵੈ। ਸ੍ਰੀ ਗੁਰੂ ਨਾਨਕ ਨਿਰਵਾਣ।
ਚੜ੍ਹਦੀ ਕਲਾ ਤੇਰੇ ਭਾਣੇ ਸਰਬੱਤ ਦਾ ਭਲਾ।
ਆਗਿਆ ਭਈ ਅਕਾਲ ਕੀ, ਤਵੇ ਚਲਾਇਓ
ਤਵੈ ਚਲਾਇਓ ਪੰਥ,
ਸਭ ਸਿੱਖਣ ਕੋ ਹੁਕਮ ਹੈ।
ਗੁਰੂ ਮਾਨਿਓ ਗ੍ਰੰਥ,
ਗੁਰੂ ਗ੍ਰੰਥ ਜੀ ਮਾਨਿਓ, ਪ੍ਰਗਟ ਗੁਰਾਂ ਕੀ।
ਕੀ ਦੇਹਾ
ਜਾ ਕਾ ਹਿਰਦਾ ਸੁਧ ਹੈ, ਖੋਜ ਸ਼ਬਦ ਮੈਂ ਦੇ।
ਪਦ ਮੈਂ ਦੇਹਾ ਜਹਾਜ
ਵਾਹਿਗੁਰੂ ਨਾਮ ਜਹਾਜ ਹੈ, ਚੜੇ ਸੁਤ
ਕਰੇ ਪਾਰਾ।
ਜੋ ਸ਼ਰਧਾ ਕਰ ਸੇਵੰਦੇ, ਗੁਰ ਪਾਰ ਉਤਾਰਨ।
ਕਰ ਸੇਵੰਦੇ ਤਾਰਨ ਹਾਰ।
ਸੀਸ ਨਿਵਾਵਤ ਗਿਰ ਪਰੇ, ਬਹੁ ਪਾਪਨ ਕੇ।
ਤਗਰ ਪੜੇ ਬਨ ਕੀ ਪੋਟਾ।
ਤਾਂ ਤੇ ਸੀਸ ਨਿਵਾਈਐ, ਲਗੇ ਨ ਜਮ ਕੇ ਚੋਟ।
ਸਨਵਾਈਆ ਨ ਜਮ ਕੀ ਜੋਟਾ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬੋਲ ਬਾਬਾ ਭਗਵਾਨ ਦਾਸ ਮਹਾਰਾਜ ਕੀ ਬੋਲ ਸੁਆਮੀ ਮੁਨੀ ਜੀ ਮਹਾਰਾਜ ਕੀ ਬੋਲ ਬਾਬਾ ਮਸਤਰਾਮ ਮਹਾਰਾਜ ਕੀ ਬੋਲ ਬਾਬਾ ਲਾਭਦਾਸ ਬੋਰੀ ਵਾਲੇ ਮਹਾਰਾਜ ਕੀ ਬੋਲ ਜਗਤ ਗੁਰੂ ਸ਼੍ਰੀ ਚੰਦਰ ਭਗਵਾਨ ਕੀ ਬੋਲ ਮਾਤ ਪਿਤਾ ਗੁਰਦੇਵ ਗਊ ਮਾਤਾ ਧਰਤੀ ਮਾਤਾ ਕੀ ਬੋਲ ਹਰ ਹਰ ਮਹਾਦੇਵ, ਹਰ ਹਰ ਪਾਰਵਤੀ ਹਰ ਹਰ ਮਹਾਦੇਵ।
ਜੈ। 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 ਜੈ।
ਹਰਿ ਓਮ ਸ਼ਾਂਤੀ ਸ਼ਾਂਤੀ ਸ਼ਾਂਤੀ।
ਡਰਦੇ ਡਰਦੇ ਭਾਈ, ਉਹ ਸੰਖ ਫੜਾਓ।
ਨਹੀਂ, ਇਹ ਸੁੱਚਾ ਕਰਕੇ ਲਿਆ।
ਉਹ ਸੰਖ ਫੜਾ ਦੇ ਮੈਨੂੰ ਉਹ ਭਾਈ, ਘੜਿਆਲ ਚੱਕ ਲੈ, ਰੱਖਣੀ ਨਹੀਂ। ਉਹਨਾਂ ਚੱਕ ਥੱਲੇ।
ਕਹੋ ਨਾਨਕ ਸਭ ਲੋਚਾ ਪੂਰ, ਸੰਤ ਜਨਾ ਕੀ ਬੰਸੋ ਧੂਰ। ਕਹੋ ਨਾਨਕ ਸਭ ਲੋਚਾ ਪੂਰ, ਸੰਤ ਜਨਾ ਕੀ ਬੰਸੋ ਧੂਰ।
ਬਾਬੇ ਨੂੰ ਪੁੱਛ।
ਕੀਰਤਨ ਸੋਹਿਲਾ ਮਹੱਲਾ ਗੌੜੀ ਪੀਰ ਬਾਦਸ਼ਾਹ ਪਹਿਲਾ। ਜੈ ਕਰ ਲਿਖਿਆ ਅੰਗੀਕੈ ਸਤਿਗੁਰ ਸਭ ਕੋਈ ਵਿਚਾਰੋ।
ਤਿਤ ਕਰ ਗਾਵੋ ਸੋਹਿਲਾ, ਸੋ ਸਿਰਜਨਹਾਰ।
ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।